ਅੱਜ ਦਾਲ ਕਾਹਦੀ ਬਣਾਉਣੀ ਹੈ ਜੀ?
ਅੱਜ ਅਸੀਂ ਆਲੂ ਗੋਭੀ ਬਣਾਉਣੀ ਹੈਗੀ।
ਅੱਛਾ ਅੱਛਾ।
ਹਾਂ, ਆਲੂ ਗੋਭੀ ਸੁੱਕੀ ਸੁੱਕੀ।
ਹਾਂ।
ਤੇਲ ਚ ਕੱਲੇ ਚ ਭੁੰਨ ਕੇ।
ਅੱਛਾ।
ਗੋਭੀ ਬਣਾਉਣੀ।
ਆਲੂ ਗੋਭੀ।
ਹਾਂ, ਸੁੱਕੀ ਸੁੱਕੀ।
ਅੱਛਾ, ਠੀਕ ਆ ਫਰੈਂਡ।
ਤੇ
ਤੇਲ 'ਚ ਤਲ ਕੇ ਬਣਾਵੇਂਗੀ?
ਹਾਂ।
ਨਾਲ ਹਰੀ ਮਿਰਚ ਲਿਆ ਰੱਖੀ ਆ ਤੂੰ।
ਹਾਂ, ਮਿਰਚਾਂ ਤਾਂ ਫਿਰ ਜ਼ਰੂਰੀ ਹਰੀਆਂ ਪਾਉਣੀਆਂ ਅਸੀਂ।
ਕੰਨਾਂ ਰਾਹੀਂ ਧੂੰਆਂ ਨਹੀਂ ਨਿਕਲਦਾ?
ਉਹ ਤਾਂ ਆਪੇ ਨਿਕਲ ਕੇ ਪੈ ਜਾਂਦਾ।
ਹਟ ਜਾਂਦਾ। ਅੱਛਾ, ਤੇਜ਼ ਖਾਣੀ ਆ ਮਿਰਚਾਂ ਨਾ?
ਕਰਾਰੀ ਵਧੀਆ ਲੱਗਦੀ ਫਿਰ ਦਾਲ।
ਕਰਾਰੀ ਖਾਣੀ ਆ। ਅੱਛਾ ਗੇ ਫੇਰ।
ਸਾਡੀ ਫਿੱਕੀ ਜਿਹੀ ਦਾਲ ਖਾਂਦੇ ਨਹੀਂ।
ਜਵਾਕ ਜੇ ਕਿੱਧਰ ਗਏ ਤੁਹਾਡੇ ਜੀ? ਜਵਾਕ ਜੇ ਵੀ ਕਰਾਰੀ ਖਾਂਦੇ ਆ ਤੁਹਾਡੇ? ਅੱਛਾ, ਗੋਭੀ ਆਲੂ, ਆਲੂ ਤੇ ਗੋਭੀ ਫਰੈਂਡ ਆ। ਇਹ ਕਿਰਨਾਂ ਵਾਂਗੂ ਫਰੈਂਡ ਫਰੈਂਡ ਵੀ ਕਰਦੇ ਆਪਾਂ ਜੀ।
ਹੋਰ।
ਅੱਛਾ, ਬਠਿੰਡੇ ਵਾਲੀ ਕਿਰਨਾਂ ਵਾਂਗੂ। ਆਪਣਾ ਪਿੰਡ ਕਿਹੜਾ ਜੀ?
ਆਪਣਾ ਤਾਂ ਜੀ ਸਰਦੂਲਗੜ੍ਹ।
ਸਰਦੂਲਗੜ੍ਹ ਆ। ਸੇ ਸਰਦੂਲਗੜ੍ਹ ਆਪਣਾ ਪਿੰਡ, ਠੀਕ ਹੈ ਜੀ।
ਚਲ ਭੈਣ ਆਪਣੀ ਫਿਰ ਕੀ ਆ ਵਿਚਾਰੀ।
ਕਿਰਨਾ ਭੈਣ ਆ? ਤੇਰੀ ਭੈਣ ਆ ਕੀ ਕਿਰਨਾ?
ਹੋਰ, ਭੈਣ ਆ ਮੇਰੀ।
ਠੀਕ ਆ, ਕਿਰਨਾ ਤੇਰੀ ਦੀਦੀ ਆ।
ਹਾਂ, ਭੈਣ ਆ ਮੇਰੀ।
ਠੀਕ ਹੈ ਜੀ। ਅੱਛਾ ਕਿਰਨਾ, ਆਪਣਾ ਗਰੀਬ ਪਰਿਵਾਰ ਚੋਂ ਆ, ਹਨਾ?
ਹਾਂ।
ਠੀਕ ਹੈ ਜੀ। ਆਪਾਂ ਨੂੰ ਲਾਇਕ ਲੂਕ ਕਹਿਣੇ ਆ ਵੀਰ ਭਾਈਆਂ ਨੂੰ ਆਪਾਂ?
ਹਾਂਜੀ, ਕਹਿੰਦੇ ਆ।
ਹੱਥ ਬੰਨ੍ਹ ਕੇ ਬੇਨਤੀ ਆ।
ਹਾਂਜੀ, ਜ਼ਰੂਰ ਕਰਿਆ।
ਵੀ ਲਾਇਕ ਤੇ ਸਬਸਕ੍ਰਾਈਬ ਤੇ ਸਾਨੂੰ ਜ਼ਰੂਰ ਕਰਿਆ ਕਰੋ ਵੀਡੀਓ ਦੇ ਵਿੱਚ।
ਹਾਂ।
ਗਰੀਬ ਪਰਿਵਾਰ ਚੋਂ ਆ ਵੀਰੇ ਯਾਰ। ਆਹ ਵਿਚਾਰੀ ਕਿਰਨਾਂ ਦੀ ਭੈਣ ਆ। ਓਏ, ਉਹ ਬਠਿੰਡੇ ਆ, ਸਰਦੂਲਗੜ੍ਹ ਆ ਬਾਈ। ਗਰੀਬ ਪਰਿਵਾਰ ਚੋਂ ਆ ਬਾਈ ਬਣ ਕੇ ਨਾ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ। ਆ ਕੁੱਤੇ ਵੀ ਰੱਖੇ ਹੋਏ ਆ ਬਾਈ?
ਹਾਂ, ਇਹ ਕੁੱਤੇ ਵੀ ਰੱਖੇ ਹੋਏ ਆ ਅਸੀਂ।
ਕਿੱਧਰ ਗਏ ਤੁਹਾਡੇ? ਉਹ ਫਿਰਦਾ, ਉਹ ਤਾਂ ਬੜਾ ਉੱਚੀ ਚੜ੍ਹਦਾ।
ਕੁੱਤਾ ਹੈ।
ਜਵਾਕ ਆ? ਆ ਬੁੜਾ ਤੇਰਾ ਸਹੁਰਾ ਬਾਈ?
ਹਾਂ।
ਅੱਛਾ, ਸਹੁਰਾ ਜੀ ਤੁਹਾਡੇ। ਇਹ ਫਿਰ ਕੀ ਕਰਦੇ ਆ?
ਇਹਨੇ ਤਾਂ ਵਿਚਾਰੇ ਨੇ ਕੀ ਕਰਨਾ।
ਹਾਂ, ਇਹ ਰੋਟੀ ਜੰਮਦੇ ਆ ਕੱਲੀ।
ਫਿਰ ਹੁਣ ਬੁੜਾ ਹੈਗਾ ਖਾਣ ਨੂੰ।
ਹਾਂ, ਬਾਜਾਂ ਬੁੜੇ ਨੇ ਖੁਰਾਕ ਖਾਧੀ ਹੁੰਦੀ ਆ ਪੁਰਾਣੀ ਜੀ। ਕਿੰਨੀ ਸਾਲ ਹੋ ਗਈ ਬਾਪੂ ਤੇਰੀ?
ਵਾਧੂ ਕਰਦਾ ਕੰਮ।
70 ਸਾਲ ਆ।
ਅੱਛਾ, ਦਿਹਾੜੀ ਦੱਪਾ ਜਾਣਾ ਫਿਰ ਹੁਣ?
ਨਾ, ਕਦੇ ਕਦੇ ਜਾਣਾ ਭਰਾਵਾ।
ਅੱਛਾ, ਠੀਕ ਆ। ਆ ਨਿਗਾਹ ਬਣਵਾਈ ਹੋਈ ਨਿਗਾਹ ਤੂੰ?
ਹਾਂ।
ਠੀਕ ਆ। ਅੱਛਾ ਜੀ।
ਆ ਜਾ। ਆ ਆ ਦੇ, ਆ ਰੱਖਿਆ ਹੋਇਆ ਤੁਹਾਡਾ ਨਾ?
ਆਏ ਆ ਜਾਂਦਾ ਜੀ ਸੱਦੇ ਹਾਂ, ਹੁਸ਼ਿਆਰ ਆ ਇਹ।
ਹਾਂ, ਬਾਹਲਾ ਏਜੰਟ ਹੈ ਤਾਂ।
ਹਾਂ। ਇਹ ਬੰਦਾ।
ਇਹ ਤਾਂ ਮੈਂ ਮਾੜਾ ਜਿਹਾ ਆਖਿਆ ਆ ਜਾ, ਇਹ ਤਾਂ ਭੱਜਿਆ ਆਇਆ, ਬੁੜੇ ਦੇ ਮਗਰ ਫਿਰਦਾ।
ਇਹ ਉਹ ਆ, ਪੜ੍ਹਿਆ ਹੋਇਆ ਬੰਦਾ, ਪੜ੍ਹਿਆ ਹੋਇਆ।
ਹਾਂਜੀ।
ਹਾਂ।
ਪੜ੍ਹਿਆ ਹੋਇਆ ਜੀ?
ਹਾਂ, ਆ ਜਾ।
ਪਾਪਾ, ਉਹ ਲਸਣ ਵਾਲੀ ਬਾਲਟੀ ਫੜਾਈ ਮੈਨੂੰ, ਨਾਲੇ ਗੰਢਾ ਪਿਆ।
ਅੱਛਾ, ਲਸਣ ਬਾਲਟੀ 'ਚ ਰੱਖਦੇ ਆ?
ਹਾਂ, ਫਿਰ ਖਰਾਬ।
ਠੀਕ ਹੈ ਜੀ। ਇਹ ਕੁੱਤਾ ਫਿਰ ਪਾਲਿਆ ਹੋਇਆ ਤੁਸੀਂ, ਹੈਂ? ਠੀਕ ਹੈ। ਹੋ ਗਿਆ ਤਾਂ ਛਾਲ ਮਾਰ ਕੇ।
ਤੇ ਹੋਰ ਉਹ ਖਾਂਦਾ ਇਹ।
ਹਾਂਜੀ।
ਇਹ ਬਰਫੀ ਖਾਂਦਾ ਬਾਈ, ਨਾਲ ਦੁੱਧ ਪੀਂਦਾ ਇਹ।
ਅੱਛਾ ਜੀ।
ਹਾਂ, ਲੈ ਪੁੱਤ ਓਏ।
ਠੀਕ ਹੈ, ਦੁੱਧ ਪਿਆਉਣੇ ਆ ਇਹਨੂੰ।
ਗੰਢੇ ਕਿਹੜੇ ਆ ਚ?
ਗੰਢੇ ਟੋਕਰੀ 'ਚ ਪਿਆ ਪਾਪਾ।
ਲੈ। ਟੋਕਰੀ ਚ।
ਵੱਡਾ ਸਾਰਾ ਗੰਢਾ ਪਿਆ ਹੈ ਇੱਥੇ।
ਅੱਛਾ, ਗੰਢੇ ਗੁੰਡੇ ਵੀ ਪਾਉਣੇ ਆ ਤੜਕੇ 'ਚ?
ਹਾਂ।
ਅੱਛਾ ਜੀ, ਠੀਕ ਹੈ।
ਗਰੀਬ ਆ ਫਿਰ, ਮੇਰੀ ਗੱਲ ਸੁਣ, ਦਾਲ ਪਾਣੀ ਤਾਂ ਅਸੀਂ ਵਧੀਆ ਬਣਾਉਣੇ ਆ।
ਅੱਛਾ, ਫੇਰ ਤਾਂ ਵਧੀਆ।
ਬਣਾਉਣੇ ਦਾਲ ਪਾਣੀ ਅਸੀਂ ਵਧੀਆ ਖਾਂਦੇ।
ਠੀਕ ਹੈ, ਠੀਕ ਹੈ। ਗੋਭੀ ਇਹ ਫਿਰ ਇੱਕ ਟਾਈਮ ਬਣਾਉਣੇ ਆ ਕਿ ਦੋਨੇ ਟਾਈਮ ਹੀ ਸਬਜ਼ੀ ਬਣਾਉਣੇ ਆ ਜੀ ਤੁਸੀਂ?
ਅਸੀਂ ਜੇ ਤਾਂ ਬਚ ਜਾਂਦੀ ਹੈ ਇੱਕ ਟਾਈਮ, ਨਹੀਂ ਦੋਨੇ ਟਾਈਮ ਕਰ ਦਿੰਦੇ ਆ।
ਫਿਰ ਸਵੇਰੇ ਖਾ ਲੈਨੇ ਆ, ਸ਼ਾਮ ਨੂੰ ਬਣਾ ਲੈਨੇ ਆ।
ਹਾਂ।
ਇਕੱਠੀ ਸਬਜ਼ੀ।
ਹਾਂ।
ਤੇ ਤੁਹਾਡੇ ਘਰਾਂ ਵਾਲਾ ਕਿੱਧਰ ਗਿਆ ਜੀ?
ਉਹ ਕੰਮ ਕੁੰਮ ਤੇ ਗਏ ਆ।
ਅੱਛਾ, ਠੀਕ ਹੈ, ਕੰਮ ਤੇ ਗਏ ਆ।
ਚਲੋ ਭਾਈ, ਇਹਦੇ ਚ ਪਾ ਦੇ, ਪਾ ਦੇ।
ਠੀਕ ਹੈ।
ਬਾਹਰ ਹੀ ਰੱਖ ਆਉਣਾ। ਬਾਹਰ ਹੀ
ਪਸ਼ੂਆਂ ਨੂੰ ਪਾ ਦੇ ਪੁੱਤ।
ਇਹ ਲਪਾਈ ਕਰਨ ਵਾਲਾ ਰਹਿੰਦਾ ਗਰੀਬਾਂ ਦਾ ਘਰ, ਹੈ ਨਾ ਜੀ?
ਹਾਂ।
ਬਾਈ ਆਹ ਦੇਖੋ ਵੀਰੇ ਯਾਰ, ਗਰੀਬ ਪਰਿਵਾਰ ਚੋਂ ਆ ਵੀਰੇ। ਬਾਈ ਬਣ ਕੇ ਇਹਨਾਂ ਦੀਆਂ ਵੀਡੀਓ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਬਾਈ ਬਣ ਕੇ ਯਾਰ। ਆਹ ਦੇਖੋ, ਜਮਾਂ ਗਰੀਬ ਪਰਿਵਾਰ ਆ, ਕੱਚੀ ਛੱਤ ਆ ਵੀਰੇ ਯਾਰ। ਭਰਾਵੋ, ਆਹ ਦੇਖੋ, ਗਰੀਬਾਂ ਦਾ ਜਮਾਂ ਬੁਰਾ ਹਾਲ ਆ। ਚਿਉਂਦੀ ਆ ਛੱਤ, ਮੀਂਹ ਆ ਜਾਂਦਾ ਨਾ ਜੀ?
ਚਿਉਂਦੀ ਆ, ਹਾਂ।
ਚਿਉਂਦੀ ਆ ਛੱਤ, ਆਹ ਚਿਉਂਇਆ ਪਿਆ ਇੱਧਰੋਂ।
ਸਿੱਟਿਆ ਪਾਪਾ।
ਗਰੀਬ ਪਰਿਵਾਰ ਆ ਬਾਈ ਇਹਨਾਂ ਦਾ ਯਾਰ, ਕਰੋ ਮਦਦ ਭਰਾ ਬਣ ਕੇ, ਲਾਈਕ ਹੀ ਕਰ ਦਿਆ ਕਰੋ ਵੀਡੀਓ ਨੂੰ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ, ਬਸ ਇੰਨੀ ਬੇਨਤੀ ਆ ਤੁਹਾਡੇ ਮੂਹਰੇ ਭਰਾਵੋ। ਆਹ ਦੇਖ ਪਰਿਵਾਰ, ਉਹ ਜਮਾਂ ਹੀ ਗਰੀਬ ਪਰਿਵਾਰ ਆ ਬਾਈ। ਆਹ ਦੇਖ ਬਾਈ, ਮੋਰੇ ਮੂਰੇ ਜਿਹੇ ਨਿਕਲੇ ਪਏ ਆ ਯਾਰ, ਛੱਤਾਂ ਕੱਚੀਆਂ ਵੀਰੇ। ਆਹ ਦੇਖ, ਜਮਾਂ ਗਰੀਬ ਪਰਿਵਾਰ ਆ। ਬਾਈ ਬਣ ਕੇ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਵੀਡੀਓ ਨੂੰ ਇਹਨਾਂ ਨੂੰ। ਆਟਾ ਊਟਾ ਤੁਹਾਨੂੰ ਮਿਲ ਜਾਂਦਾ ਜੀ, ਕਣਕ ਜੀ?
ਹਾਂ।
ਅੱਛਾ, ਕਣਕ ਦੇ ਦਿੰਦੀ ਆ ਪੰਜਾਬ ਸਰਕਾਰ ਤਾਂ, ਹਨਾ?
ਹਾਂ।
ਕਣਕ ਕੁਣਕ ਮਹੀਨੇ ਤੋਂ ਦੇ ਦਿੰਦੇ ਆ।
ਦੇ ਦਿੰਦੇ ਆ ਮਹੀਨੇ। ਹਾਂ। ਮਹੀਨੇ ਤੋਂ ਵੀ 6 ਮਹੀਨੇ ਤੇ ਤਾਂ ਕਰ ਦਿੰਦੇ ਆ ਕੰਮ।
6 ਮਹੀਨੇ ਤੋਂ ਦੇ ਦਿੰਦੇ ਆ ਜੀ?
ਮਹੀਨੇ ਤੋਂ ਵੀ ਨਹੀਂ ਦਿੰਦੇ।
ਠੀਕ ਹੈ। ਹੂੰ, ਦੇ ਤਾਂ ਦਿੰਦੇ ਆ ਨਾ?
ਦੇ ਤਾਂ ਦਿੰਦੇ ਆ, ਹਾਂ।
ਆ ਬੁੜੇ ਨੂੰ ਪਿਲਸਣ ਲੱਗੀ ਹੋਈ ਆ?
ਹਾਂ।
ਅੱਛਾ, ਮਿਲ ਜਾਂਦੀ ਹੈ ਪਿਲਸਣ ਇਹਨੂੰ ਚੜ੍ਹੇ ਮਹੀਨੇ?
ਨਾ, ਹੁਣ ਤਾਂ ਬਾਹਲਾ ਚਿਰ ਹੋ ਗਿਆ ਰੁਕੀ ਨੂੰ, ਮਹੀਨਾ ਟੱਪ ਗਿਆ ਜੀ।
ਅੱਛਾ, ਠੀਕ ਹੈ ਜੀ। ਇਹ ਕੁੱਤਾ ਬੜਾ ਸਿਖਾਇਆ ਹੋਇਆ ਜੀ ਤੁਸੀਂ।
ਹਾਂ।
ਉਦੋਂ ਹੀ ਆ ਜਾਂਦਾ ਗਾ।
ਜਦੋਂ ਕਹਿਣੇ ਆ।
ਇਹ ਵੀ ਵਿਚਾਰਾ ਵਫਾਦਾਰ ਆ।
ਹਾਂਜੀ। ਬੜਾ ਜੀ ਕੁੱਤਾ ਤੁਹਾਡਾ। ਉਰੇ ਆਈਂ, ਉਰੇ ਆਈਂ, ਉਰੇ ਆ ਲੈ। ਆ ਜਾ ਬਾਈ, ਆ ਜਾ, ਆ ਜਾ।
ਲੈ, ਆ ਗਿਆ ਤੇਰੇ ਕੰਨੀ ਜਾਊਗਾ।
ਹਾਂ, ਆ ਗਿਆ, ਆ ਗਿਆ, ਆ ਗਿਆ ਤਾਂ।
ਚੜਾਉਣੀ ਆ ਕੁੜੇ ਅੱਗ?
ਚੜਾ ਦੇ।
ਆ ਗਿਆ, ਬੜਾ ਸਿੱਖਿਆ ਯਾਰ ਇਹ।
ਭਾਈ ਦਾ ਪੂਰਾ ਬਾਈ ਇਹ।
ਅੱਛਾ ਜੀ। ਬਾਪੂ ਅੱਗ ਚੜਾਉਣ ਲੱਗਿਆ ਹੈ ਚੁੱਲ੍ਹੇ 'ਚ ਜੀ।
ਹੋਰ ਸਬਜ਼ੀ।
ਚੁੱਲ੍ਹੇ ਤੇ ਬਣਾਉਣੇ ਆ ਜੀ ਸੱਚ?
ਸਬਜ਼ੀ ਧਰਾਂਗੇ ਹੁਣ, ਸਿਲੰਡਰ ਹੈ ਹੀ ਨਹੀਂ ਸਾਡੇ।
ਅੱਛਾ, ਸਿਲੰਡਰ ਹੈ ਹੀ ਨਹੀਂ ਆਪਣੇ। ਬਾਈ ਦੇਖੋ ਯਾਰ, ਗਰੀਬਾਂ ਕੋਲੇ ਸਿਲੰਡਰ ਵੀ ਨਹੀਂ ਵੀਰੇ। ਭਰਾ ਬਣ ਕੇ ਵੀਡੀਓ ਇਹਨਾਂ ਦੀ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ। ਜਮਾਂ ਗਰੀਬ ਪਰਿਵਾਰ ਆ ਬਾਈ ਯਾਰ। Thank you.